ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਕਿ R Nait ਵੀਰੇ ਨੇ ਨਾ ਪਿਛਲੇ ਦਿਨਾਂ ਦੇ ਵਿੱਚ 11 ਕੁੜੀਆਂ ਦੇ ਵਿਆਹ ਕੀਤੇ ਨੇ ਤੇ ਦੋਸਤੋ, ਬਹੁਤ ਹੀ ਨੇਕ ਕੰਮ ਕੀਤਾ ਹੈ ਤੇ ਇਸ ਨੇਕ ਕੰਮ ਦੇ ਲਈ ਇਸ ਵੀਰ ਦੀ ਇਸ ਵੀਡੀਓ ਨੂੰ ਨਾ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਇੱਕ ਦੋਸਤੋ, ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। R Nait ਵੀਰੇ ਨੇ ਕਿਹਾ, ਜਿਹੜੀ ਆ ਤੁਸੀਂ ਭੈਣ ਦੇਖ ਰਹੇ ਹੋ ਨਾ ਸਟੇਜ ਤੇ, R Nait ਵੀਰਾ ਕਹਿੰਦਾ ਕਿ ਇਸ ਦਾ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵੱਡਾ ਤੇ ਅਹਿਮ ਰੋਲ ਆ। ਜਦੋਂ ਮੇਰੇ ਕੋਲ ਕਹਿੰਦਾ ਕੁਝ ਵੀ ਨਹੀਂ ਸੀ ਨਾ, ਤਾਂ ਉਦੋਂ ਇਸ ਭੈਣ ਨੇ ਕਿਹਾ ਸੀ, ਤੂੰ ਇੱਕ ਦਿਨ ਬਹੁਤ ਵੱਡਾ ਕਲਾਕਾਰ ਬਣੇਗਾ ਤੇ ਬਹੁਤ ਗੱਡੀਆਂ ਹੋਣਗੀਆਂ ਤੇਰੇ ਕੋਲ ਵੱਡੀਆਂ ਵੱਡੀਆਂ ਤੇ ਤੇਰਾ ਬਹੁਤ ਹੀ ਵੱਡਾ ਨਾਮ ਹੋਵੇਗਾ। ਤੇ R Nait ਵੀਰ ਕਹਿੰਦਾ ਕਿ ਅੱਜ ਇਸ ਭੈਣ ਦੀ ਗੱਲ ਕਹੀ ਹੋਈ ਨਾ ਬਿਲਕੁਲ ਸੱਚ ਹੋ ਗਈ ਤੇ ਤੁਹਾਡੇ ਸਾਹਮਣੇ ਆ। ਅੱਗੇ ਤੁਸੀਂ ਦੇਖਿਓ ਹੋਰ R Nait ਵੀਰੇ ਨੇ ਇਸ ਭੈਣ ਬਾਰੇ ਕੀ ਕਿਹਾ।
ਦੇ ਵਿੱਚ ਇਹ ਮੇਰੇ ਪਿੰਡ ਦੀ ਧੀ ਆ, ਇਹਦਾ ਨਾਂ ਹੈ ਮੀਰਾ। ਜਦੋਂ ਮੈਂ ਸ਼ੁਰੂਆਤ ਕਰੀ ਸੀ, ਮੈਨੂੰ ਇਹ ਕਹਿੰਦੀ ਹੁੰਦੀ ਸੀ, ਤੂੰ ਬਹੁਤ ਵੱਡਾ ਸਟਾਰ ਬਣੇਗਾ ਤੇ ਤੇਰੇ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਹੋਣਗੀਆਂ। ਤੇ ਅੱਜ ਉਹ ਗੱਲਾਂ ਸੱਚ ਹੋਈਆਂ। ਹੁਣ ਜਦੋਂ ਵੀ ਮੈਂ ਕੋਈ ਨਵੀਂ ਗੱਡੀ ਲੈਣਾ, ਸਭ ਤੋਂ ਪਹਿਲਾਂ ਉਹਦੇ ਚ ਮੀਰਾ ਬੈਠਦੀ ਹੁੰਦੀ ਆ। ਇੱਕ ਵਾਰੀ ਇਹ ਰੱਬ ਦੇ ਬੰਦੇ ਹੁੰਦੇ ਆ ਸੱਚੀ।